ਪਤਾ ਨਹੀਂ ਨਾੜ ਦੇ ਦੇਖੀਆਂ ਕਿ ਚੌੜੀ ਚੱਕੀਆਂ ਉੱਥੋਂ ਕਿੰਨੀਆਂ ਨੇ ਦੋ ਤੇ ਕੀ ਕੋ ਪਿੰਡ ਵਾਸੀਆਂ ਨੇ ਮਦਦ ਕੀਤੀ ਜੰਗਲੀ ਜੂ ਆ ਪਿੰਡ ਵਾਸੀਆਂ ਪਾ ਕੇ ਇੱਕ ਬਾਹਰ ਕੱਢਤੀਆਂ ਨੇ ਜੰਗਲੀ ਜਾਨਵਰ ਚਕਾਰ ਨਹੀਂ ਕਰਨਾ ਚਾਹੀਦਾ ਇਹਨਾਂ ਜੰਗਲ ਚਪੁਰ ਤੋਂ ਛੱਡ ਦੇਣਾ ਚਾਹੀਦਾ ਮੌਕੇ ਤੇ ਆਈ ਟੀਮ ਉਹਨਾਂ ਦੀ ਆਹ ਆਏ ਕੋ ਬੰਦੇ ਉਹਨਾਂ ਦੇ ਇਹ ਮਸਲਾ ਕਿਦੇ ਚੁਗਦੀਆਂ ਚੱਕਦੀਆਂ ਨਹਿਰ ਦੇ ਵਿੱਚ ਲੱਗੀਆਂ ਨੇ ਤੇ ਨਹਿਰ ਦੋ ਪਾਸੇ ਤੋਂ ਪੱਕੀ ਆ ਉਹਨਾਂ ਨੂੰ ਵਿਚਾਰੀਆਂ ਕੋ ਨਿਕਲਿਆ ਦੀ ਗਿਆ ਤੇ ਇਹ ਕੁਝ ਬੰਦਿਆਂ ਨੇ ਵੇਖੀਆਂ ਨੇ ਵੀ ਇਥੇ ਡਿੱਗੀਆਂ ਨੇ ਜਦੋਂ ਉਹਨੇ ਦੱਸਿਆ ਤੇ ਸਾਡੇ ਪਿੰਡ ਦੇ ਵੀ ਲੋਕ ਕਾਫੀ ਜੜੇ ਗੁਰਸੇ ਖਾਏ ਨੇ ਤੇ ਕੁਝ ਵਿਭਾਗ ਦੀ ਬੰਦੇ ਵੀ ਆਏ ਆ ਤੇ ਇਹਨਾਂ ਯਤਨ ਕਰਕੇ ਦੇ ਬਾਹਰ ਕੱਢੀਆਂ ਨੇ ਤੇ ਮੇਰਾ ਮੈਸੇਜ ਆ ਸਾਰਿਆਂ ਨੂੰ ਵੀ ਜਿੰਨੇ ਜੰਗਲੀ ਜੀਵ ਆ ਇਹਨਾਂ ਨੂੰ ਨਹੀਂ ਮਾਰਨਾ ਚਾਹੀਦਾ ਕਿਉਂਕਿ ਆਜ਼ਾਦ ਫਿਰਨੇ ਚਾਹੀਦੇ ਨੇ ਇਹ ਸਾਡੀ ਇੱਕ ਵਿਰਾਸਤ ਆ ਤੇ ਇਹਨਾਂ ਦੀ ਰਾਖੀ ਕਰਨਾ ਇਹਨਾਂ ਦੀ ਸੰਭਾਲ ਕਰਨਾ ਸਾਡਾ ਫਰਜ਼ ਬਣਦਾ। ਇਹ ਲੱਗਦਾ ਕਿ ਨਹਿਰੀਪਾਗ ਦੀ ਵੀ ਇਹਨਾਂ ਲੈਕੀ ਹੈ ਕਿ ਕੋਈ ਗਊ ਘਾੜ ਰਿਹਾ ਹੈ ਜੇ ਅਗਰ ਇਹ ਗਊ ਘਾੜ ਬਣੇ ਹਤੇ ਇਹ ਜਿਹੜੀਆਂ ਕੋਈ ਵੀ ਜਨਵਰ ਵਿੱਚ ਛੱਡੇ ਕੇ ਪੈਂਦਾ ਤਾਂ ਬਾਹਰ ਨਿਕਲ ਸਕਦੇ। ਇਹ ਤਾਂ ਵੈਸੇ ਚਾਹੀਦਾ ਸੀ ਜਿਵੇਂ ਹੁਣ ਉਹ ਨਹਿਰ ਤੋਂ ਤੇ ਮੋਘੇ ਵੀ ਲੱਗੇ ਨੇ। ਤੇ ਬੰਦੇ ਪਾਣੀ ਲਾਉਣ ਉਤਰਦੇ ਆ ਤੇ ਉਹਨਾਂ ਨੂੰ ਉਤਰਨ ਵਿੱਚ ਵੀ ਤੰਗੀ ਹੁੰਦੀ ਆ। ਕੋ ਘਾੜ ਘੋੜ ਬਣੀ ਹੁੰਦੀ ਤੇ ਇਹ ਵਿਚਾਰੀਆਂ ਕਿਤੇ ਖੋਰਖਾ ਰੜਾ ਕੇ ਤੇ ਬਾਹਰ ਨਿਕਲ ਵੀ ਸਕਦੀਆਂ ਸੀ। ਤੇ ਇਹ ਥੋੜਾ ਜਿਹਾ ਕੰਮ ਨਹਿਰ ਦਾ ਗਲਤ ਹੋਇਆ ਜਿਹਦੇ ਕਰਕੇ ਇਹ ਦੇਖਦਿਆਂ ਨੇ ਜਿਹੜਾ ਵੀ ਚੀਜ਼ ਡਿੱਗਦੀ ਆ ਕੋਈ ਡੰਗਰ ਡਿੱਗ ਪਿਆ ਤੇ ਉਹਨੇ ਕੋ ਬਾਹਰ ਨਿਕਲਿਆ ਨਹੀਂ ਜਾਂਦਾ ਜਿਹੜੇ ਜੰਗਲੀ ਜੀਵ ਉਪਾਗ ਦੀ ਟੀਮ ਆਈ ਉਹਨਾਂ ਕੋ ਕਿੰਨਿਆਂ ਦਾ ਰੈਸਕਿਊ ਕੀਤਾ ਤੇ ਕਿੰਨਿਆਂ ਜੋ ਬਾਕੀ ਨੇ ਇੱਕ ਹਜੇ ਬਾਹਰ ਕੱਢੀ ਆ ਤੇ ਇੱਕ ਕੱਢਣ ਲੱਗੇ ਨੇ ਇੱਕ ਹਜੇ ਪਾਣੀ ਦੇ ਵਿੱਚ ਹੀ ਆ ਮਾਮਲਾ ਇਹ ਪਿੱਛੋਂ ਆਇਆ ਕਿਦੋਂ ਤੇ ਦੇਲਪੀਆ ਨਹਿਰ ਦੇ ਵਿੱਚ ਉਹਦੇ ਨਾ ਕੱਢ ਦਿੱਤੇ ਇਹਦੇ ਵਿੱਚ ਹੀ ਆ ਦੋ ਰਾ ਕੱਢਿਆ ਫੇਰ ਵਿੱਚ ਜਾ ਕੇ ਕਾਫੀ ਜ਼ਖਮੀ ਹਾਲਤ ਚ ਜ਼ਖਮੀ ਬਹੁਤ ਹੋਇਆ ਵਾ ਇਹ ਤੇ ਮੈਡੀਕਲ ਚਾਹੀਦਾ ਵੀ ਇਹਦਾ ਇਲਾਜ ਕਰਾਉਣਾ ਇਦਾਂ ਤੇ ਛੱਡਣ ਦਾ ਕੋਈ ਫਾਇਦਾ ਨਹੀਂ ਫਿਲਹਾਲ ਵਾ ਇਹ ਇਸ ਤਰ੍ਹਾਂ ਛੱਡਣ ਦੀ ਕੋਸ਼ਿ ਛੱਡਉਂਦੀ ਕੋਸ਼ਿਸ਼ ਕਰ ਰਹੇ ਭਾਈ ਫਾਇਦਾ ਨਹੀਂ ਹਦਾ ਕੋਈ ਇਹ ਤਾਂ ਜ਼ਖਮੀ ਹੋਇਆ ਇਹਨੇ ਮਰ ਜਾਣਾ ਇਹਦਾ ਇਲਾਜ ਹੋਣਾ ਚਾਹੀਦਾ ਜੀ ਜਿਹੜਾ ਇਹਦਾ ਸਿੰਘ ਵਗੈਰਾ ਟੁੱਟਾ ਹੋਣੇ ਰੋਟੇ ਸਿੰਘ ਹਾਂ ਹੁਣੇ ਹੀ ਟੁੱਟਿਆ ਕੱਢ ਜਾ ਕੱਢਿਆ ਦੋ ਵਾਰ ਕੱਢਿਆ ਉਹਨੇ ਛਾਲ ਮਾਰਤੀ ਫੇਰ ਵਿੱਚ ਜੇਦਾ ਚਾਹੀਦਾ ਇਲਾਜ ਕਰਾਉਣਾ ਫੇਰ ਹੀ ਫਾਇਦਾ ਕੱਟਦਾ ਨੇ ਤਾਂ ਬੜੀ ਕੀਤੀ ਉਹਨਾਂ ਮਹਿਕਮੇ ਵਾਲਿਆਂ ਨੇ ਪਿੰਡ ਵਾਲਿਆਂ ਨੇ ਸਾਥ ਦਿੱਤਾ ਬੜੀ ਆਗੀ ਜਾਨ ਪਰ ਉਹ ਫੇਰ ਜਾਂ ਪਿਆ ਵਿੱਚ ਤੋ ਜਿਹੜੇ ਦੋ ਜਿਹੜੇ ਉਹਨਾਂ ਛੱਡਤੇ ਉਹ ਛੱਡਤੇ ਉਹ ਸੁਰੱਖਿਅਤ ਆ ਉਹ ਚਲੇ ਗਿਆ ਪਰ ਮਹਿਮਾ ਹੁੰਦੇ ਆ ਲਖਵੀਰ ਸਿੰਘ ਸਰ ਇਹ ਜਿਹੜਾ ਅੱਜ ਰੈਸਕਿਊ ਕਰ ਰਿਹਾ ਕਿਹੜੇ ਜ ਕਿੰਨੇ ਨੇ ਟੋਟਲ ਜਿਹੜੇ ਤਿੰਨ ਤਿੰਨ ਹੀ ਤੇ ਕਿੰਨੇ ਦਾ ਰਸਕੋ ਕੀਤਾ ਹੁੰਦਾਗਾ ਦੋ ਦਾ ਹੋ ਗਿਆ ਇੱਕ ਦਾ ਰਹਿ ਗਿਆ ਇਹ ਕਾਫੀ ਜ਼ਖਮੀ ਹਾਲਤ ਚ ਹੈ ਫਿਰ ਇਹਦਾ ਕੋਈ ਟ੍ਰੀਟਮੈਂਟ ਵਗੈਰਾ ਕਰਾਇਆ ਜਾਏਗਾ ਇਹ ਹੁਣ ਆਉਣ ਲਈ ਗੱਡੀ ਉਹ ਤਾਂ ਲੈ ਕੇ ਜਾਣੀ ਚਾਹੀਦੀ ਆਰੇ ਦੂਜੇ ਆ ਗਏ ਹੁਣ ਤੱਕ ਦੋ ਜਿਹੜੇ ਉਹ ਕਿੱਥੇ ਛੱਡੇ ਨੇ ਇਹ ਉਹ ਫਿਰ ਨਗਰ ਛੱਡੇ ਇਹ ਇਹਨੂੰ ਸਾਂਬਰ ਕਹਿੰਦੇ ਆ ਜੀ ਇਹ ਫੈਮਿਲੀ ਚੰਗੇ ਆ ਤੇ ਤਿੰਨ ਡਿੱਗੇ ਹੀ ਇਹ ਇਹੀ ਨਾਲ ਚ ਤੇ ਦੋ ਰਾਏ ਪੁੱਲ ਜਿਹੜਾ ਪੋਲੇ ਆ ਉੱਥੇ ਰੈਸਕਿਊ ਕੀਤੀ ਉਹ ਬਿਲਕੁਲ ਸਹੀ ਹਾਲਤ ਵਿੱਚ ਸੀ ਉਹਨਾਂ ਨੂੰ ਸੁਰੱਖਿਆ ਤਾਂ ਤਕਰੀਜ਼ ਕਰਤਾ ਵਾ ਇੱਕ ਜਾਨਵਰ ਆ ਥੋੜਾ ਜ਼ਖਮੀ ਆ ਇਹਦਾ ਟ੍ਰੀਟਮੈਂਟ ਕਰਾ ਕੇ ਇਹਨੂੰ ਆਪਣੀ ਅਬਜ਼ਰਵੇਸ਼ਨ ਦੇ ਵਿੱਚ ਰੱਖਾਂਗੇ ਫਿਰ ਇਹਨੂੰ ਜਿੱਦਾਂ ਉਚਿਤ ਕਰੀ ਗਏ ਨੇ ਦੋਸਤਾਂ ਨਾਲ ਹੀ ਜੋ ਲੋਕ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਦੇ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੀਦਾ ਹੈ ਦੇਖੋ ਜੀ ਬੇਜਬਾਨ ਜਾਨਵਰਿਆ ਨਹੀਂ ਕਿਹਨ ਨੂੰ ਕੁਛ ਕਿੰਦੀ ਤੇ ਆਪ ਡਰਦੇ ਆ ਜਦੋਂ ਜਿਆਦਾ ਲੋਕ ਇਕੱਠੇ ਆਉਂਦੇ ਇਹਨਾਂ ਦੇ ਦਿਲ ਦੇ ਧੜਕਣਾਂ ਬਦਲ ਲੱਗ ਜਾਂਦੇ ਇਸ ਕਰਕੇ ਹੀ ਗੁਜਾਰਿਸ਼ ਹੈ ਕਿ ਮਤਲਬ ਇਹਨਾਂ ਤੋਂ ਬਿਨਾਂ ਤੋਂ